ਇਹਨੂੰ ਲੋੜ ਹੀ ਨਹੀਂ ਪੈਣੀ ਕਰਨ ਦੀ, ਹੈ ਨਾ? ਇਹ ਤੂੰ ਆ ਪਾੜ ਦੂ ਭੈਣ ਦਾ ਨਾ ਕਹੋ। ਚੱਕੋ ਵੀ ਮਿੱਤਰੋ, ਤੀਜਾ ਹਾਈ ਲਾਤਾ 13 ਹਲਾਂ ਤੇ, ਬਿਨਾਂ ਸੈਟਿੰਗ ਤੋਂ ਆਏ। ਹੁਣ ਪਹਿਲੇ ਹਾਈ 'ਚ ਸੀਗਾ, ਪਹਿਲੇ ਹਾਈ ਤਾਂ ਚੱਲਦਾ ਨਹੀਂ ਜਮਾਂ ਵੀ, ਹਨਾ? ਹੁਣ ਸੈਟਿੰਗ ਕਰਕੇ ਚਲਾਵਾਂਗੇ ਫਿਰ। ਹੁਣ ਫੋਰਡ ਦੀ ਸੈਟਿੰਗ ਆਉਣ ਲੱਗੀ ਆ। ਆਹਾ। ਹਾਂਜੀ, ਕਿੱਦਾਂ ਮਿੱਤਰੋ? ਬਾਈ ਆਇਆ ਆਪਣੇ ਪਿੰਡ ਬਿੰਜਲ ਤੇ ਬਾਈ ਨੇ ਟਰੈਕਟਰ ਕਰਤੇ ਕਹੀ। ਤੁਸੀਂ ਵੀਡੀਓ ਤੁਹਾਨੂੰ ਪਤਾ ਲੱਗ ਹੀ ਜਾਣਾ, ਆਪਣਾ ਅੱਜ ਸਾਰਾ ਪਿੰਡ ਇੱਥੇ ਹੀ ਸੀਗਾ।
ਆਪਣੇ ਪਿੰਡ ਦੇ ਵਧੀਆ ਵਧੀਆ 8-9 ਟਰੈਕਟਰ ਨਵੇਂ
ਤੇ ਬਾਈ ਕਿਹੜਾ ਪਿੰਡ ਆ ਬਾਈ ਆਪਣਾ?
ਮਹਾਰਾਜ ਪਿੰਡ ਆਪਣਾ।
ਪਿੰਡ ਮਹਾਰਾਜ ਬਾਈ, ਕਿ ਆਪਣੀ ਇੱਥੇ ਵਰਕਸ਼ਾਪ ਉੱਥੇ?
ਹਾਂਜੀ ਹਾਂਜੀ, ਮਹਾਰਾਜ।
ਠੀਕ ਆ ਬਾਈ, ਨੰਬਰ ਦੱਸ ਦੀ ਆਪਣਾ ਕਿੰਨਾ ਵਾ?
98149 19704।
98149 19704। ਤੇ ਮਹਾਰਾਜ ਬਾਈ ਜ਼ਿਲ੍ਹਾ ਕਿਹੜਾ ਪੈ ਜਾਂਦਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਜੇ ਬਾਈ ਤੁਹਾਨੂੰ ਟਰੈਕਟਰਾਂ ਦਾ ਕੰਮ ਆਪਾਂ ਘਰੇ ਜਾ ਕੇ ਕਰਾਉਣਾ ਜਾਂ ਕੁਛ ਵੀ ਮਾੜਾ ਮੋਟਾ ਖੇਤ ਉੱਥੇ ਹੋ ਜਾਂਦਾ ਹਨਾ, ਕਿਉਂਕਿ ਬਾਈ ਅੱਜ ਸਾਡੇ ਪਿੰਡ ਖੇਤ 'ਚ ਹੀ ਆਇਆ ਵਾ।
ਹਾਂ, ਹੋ ਜਾਂਦਾ।
ਤੇ ਬਾਈ ਕੀ ਕੀ ਕੰਮ ਕਰਦੇ ਫਿਰ ਆਪਾਂ ਟਰੈਕਟਰਾਂ ਦਾ ਵਰਕਸ਼ਾਪ 'ਚ?
ਸਾਰੇ ਹੀ ਕੁਛ ਵੀ ਮੋਡੀਫਾਈ, ਕੋਈ ਕੁਛ ਵੀ।
ਕੋਈ ਵੀ ਮੋਡੀਫਾਈ, ਕੋਈ ਗੇਅਰ ਦਾ 3 ਸਪੀਡ ਹਨਾ, ਕੋਈ ਟਰਬੋ ਲਾਉਣਾ, ਪੰਪ ਕਰਨਾ, ਟੋਟਲੀ ਮੋਡੀਫਿਕੇਸ਼ਨ ਆ ਨਾ ਬਾਈ।
ਹਾਂਜੀ, ਸਾਰਾ ਫੁੱਲ ਜੀ ਸਾਰਾ। ਹਾਂਜੀ,
ਤੇ ਬਾਈ ਬਣਾ ਦਾ ਗੱਲ ਤੇ ਸਾਰੇ ਟਰੈਕਟਰਾਂ ਦੀ।
ਇੱਥੇ ਹੁਣ ਚਲਾ ਕੇ ਦੇਖਿਓ।
ਹਾਂ, ਹੁਣ ਬਾਈ ਸਾਰੇ ਚਲਾ ਕੇ ਦੇਖਿਆ ਬਾਈ ਦੇ ਕੋਲ ਹੀ, ਸਵੇਰ ਦੇ ਆਏ ਵੇ ਆ ਤੇ ਟਾਈਮ ਸ਼ਾਮ ਦਾ ਹੋ ਗਿਆ। ਤੇ ਬਾਈ ਹੁਣ 911, ਬਾਈ ਤੂੰ 911 ਸਪੈਸ਼ਲ ਕਰਦੇ ਹੋ?
ਸਾਰੀ ਜ਼ਿਆਦਾ ਹਾਲੈਂਡ ਤੇ ਜੌਂਡੀਅਰ ਜ਼ਿਆਦਾ।
ਜਿਆਦਾ ਹਾਲੈਂਡ ਤੇ ਜੌਨ ਡੀਅਰ। ਠੀਕ ਆ, ਠੀਕ ਆ ਬਾਈ, ਠੀਕ ਆ, ਧੰਨਵਾਦ ਬਾਈ।
ਕੇਮ ਕੂਮ ਬਦਲੀ ਜਾਣੀ ਹੈ, ਕੁਛ ਵੀ ਹੈ, ਸਾਰਾ ਕੁਛ ਚੇਂਜ ਹੋ ਜਾਂਦਾ।
ਫਿਰ ਅੱਛਾ, ਕੇਮ ਵਗੈਰਾ ਸਾਰਾ ਕੁਝ ਚੇਂਜ ਆ ਨਾ, ਮੋਡੀਫਾਈ। ਠੀਕ ਆ, ਠੀਕ ਆ, ਠੀਕ ਆ ਬਾਈ। ਵਾਰੀ ਆ ਗਈ ਮਿੱਤਰੋ 911 ਦੀ। ਚਲੋ ਜੀ, ਵਾਰੀ ਆ 911 ਦੀ, 13 ਹਾਲ ਆ ਤੇ ਮਗਰ। ਤੇ ਬਾਈ ਪਹਿਲਾਂ ਮੋਡੀਫਿਕੇਸ਼ਨ ਤੋਂ ਬਿਨਾਂ ਚਲਾ ਕੇ ਦੇਖੂਗਾ ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਮੋਡੀਫਿਕੇਸ਼ਨ ਕਰਾ ਕੇ ਚਲਾ ਕੇ ਦਿਖਾ ਕੇ। ਕਿੰਨੇ ਚੱਕਰਾਂ ਦੇ ਬਾਈ? 2000 ਤੇ ਸੈਟਿੰਗ, 1600 ਚੱਕਰ, 1600 ਚੱਕਰ ਆ 911 ਦੇ ਮਗਰ ਤੇ 13 ਹਾਲ ਆ।
1600।
ਪਹਿਲਾ ਹਾਈ, ਦੂਜਾ ਗੇਅਰ ਇਹਦਾ, ਦੂਜਾ ਹੀ ਗੇਅਰ ਆ, ਦੂਜਾ ਹੀ ਗੇਅਰ ਆ। ਤੇ ਮੇਰਾ ਟਾਇਰ ਵੀ ਰੇਡੀਅਲ ਹੈ, ਟਾਇਰਾਂ ਦਾ ਫਰਕ ਵੀ ਬਹੁਤ ਪੈ ਜਾਂਦਾ। ਪਹਿਲਾਂ ਤੇ ਟਾਇਰ ਆ ਰੇਡੀਅਲ ਤੇ ਦੂਜਾ ਹੀ ਗੇਅਰ। ਚੱਕਰ ਕਰਦਾ ਡ੍ਰੌਪ ਇਹ। ਚੱਕਰ ਮਿੱਤਰੋ ਤੀਜਾ ਹਾਈ ਦੇਤਾ ਬਾਈ ਨੇ 911। ਉਹ ਬਾਈ ਇੱਕ ਗੱਲ ਆ, ਹਾਲੈਂਡ ਨਾਲੋਂ 911 ਤੀਜੇ ਦੂਜੇ ਨਾਲ ਵਧੀਆ ਚੱਲਦਾ। ਹਾਲੈਂਡ ਨਹੀਂ ਉਵੇਂ ਚੱਲਦਾ ਜਿਵੇਂ ਇਹ ਚੱਲਦਾ, ਫੇਰ ਵੀ 13 ਹਾਲਾਂ ਤੇ।
ਪਹਿਲਾ ਹਾਈ ਗੇਅਰ ਆ ਮਿੱਤਰੋ ਇਹਦਾ 911 ਦਾ। ਇਹ ਵਿਦਆਊਟ ਸੈਟਿੰਗ ਆ, ਵਿਦਆਊਟ। ਮਿੱਤਰੋ ਫਿਰ 36 30 ਟੈਸਟ ਹੋਈ ਜਾਂਦਾ ਗਾ। ਪਹਿਲਾ ਹਾਈ 13 ਹਲਾਂ ਤੇ ਵਿਦਆਊਟ ਸੈਟਿੰਗ। ਮਿੱਤਰੋ ਬਾਈ ਲੱਗਿਆ 911 ਦੀ ਸੈਟਿੰਗ ਕਰਨ ਤੇ ਉਧਰ 36 30 ਚੱਲੀ ਜਾਂਦਾ। ਦੇਖੋ ਚੱਕੋ ਜੀ, ਕਰਤਾ 911 ਸੈੱਟ।
ਅਸੀਂ ਦੇਖ ਲਓ ਪਹਿਲਾਂ ਮੈਂ ਹੁਣ ਵੀ ਦੋਨੇ ਵੀ ਲੱਗ ਜੂਗਾ।
ਤੀਜੇ ਹਾਈ ਜਾ ਮਿੱਤਰੋ, ਦੇਖੋ 13 ਹਲਾਂ ਤੇ।
ਦੇਖੋ ਕਿਹੜੇ ਗੇਅਰ ਚ ਬੰਦਾ ਕੀ ਕਰਦਾ, ਕਿਹੜਾ ਕੀ ਕਰਦਾ, ਫੇਰ ਸੈਟਿੰਗ ਕਰਨਾ। ਇਹ ਕਿੱਥੋਂ ਮਹਾਰਾਜ।
ਤੀਜੇ ਹਾਈ ਤੇ 13 ਹਲ 911। ਤੇ ਹੁਣ ਮਿੱਤਰੋ ਸੈਟਿੰਗ ਕਰਕੇ ਚੱਲਦਾ ਫਿਰ 911 13 ਹਲਾਂ ਤੇ। ਚੱਕੋ ਮਿੱਤਰੋ, ਦੂਜਾ 911 ਆ ਗਿਆ, ਇਹ ਵੀ 13 ਹਲਾਂ ਤੇ ਚੱਲੂਗਾ। 15 ਹਲ ਤਾਂ ਨਹੀਂ ਪਾਉਂਦੇ ਵੀ 15 ਹਲ ਪਾ ਕੇ ਟਰੈਕਟਰ ਨੇ ਸਲਿੱਪ ਕੱਢਣਾ 911 ਨੇ ਜ਼ਿਆਦਾ। ਇੱਕ ਉਹਦੇ ਦਾ ਰੇਡੀਅਲ ਟਾਇਰ ਤੁਹਾਨੂੰ ਪਤਾ ਕਲੱਚ ਪਲੇਟ ਇਹ ਮਿੰਟ 'ਚ ਹੀ ਖਤਮ ਕਰ ਦਿੰਦੇ ਆ।
ਕਹਿੰਦਾ ਲੈ ਜਾ ਮੈਂ।
ਹਾਂ, ਫਿਰ ਕਹਿੰਦਾ ਲੈ ਜਾ ਮਿਸਤਰੀ, ਜਦੋਂ ਪਤਾ ਇਹਨੇ ਸਲਿੱਪ ਚਾਰ ਕੱਢ ਤੇ ਕਲੱਚ ਪਲੇਟ RIP ਕਰ ਦੇਣਾ ਕਲੱਚ ਪਲੇਟ ਦਾ ਇਹ। ਹਾਂ, ਉਹ ਖੜਾ ਇੱਕ। ਤੇ ਹੁਣ ਆ ਚੱਲੂਗਾ 13 ਹਲਾਂ ਤੇ। ਹਾਂਜੀ ਮਿੱਤਰੋ, ਇਹ ਹੈਗਾ ਦੂਜਾ 911। ਇੱਕ ਪਹਿਲਾਂ ਆਹ ਕਰਤਾ ਸੈੱਟ ਤੇ ਹੁਣ ਇੱਕ ਆਹ ਕਰਨ ਲੱਗੇ ਆ। ਇਹ 13 ਹਲਾਂ ਤੇ, ਇਹਦੇ ਟਾਇਰ ਹੈਗਾ ਸੈਂਪਲ। ਤੇ ਦੂਜਾ ਗੇਅਰ 911 ਪਰ ਚੱਲਦਾ ਹੀ ਦੂਜੇ 'ਚ, ਦੂਜਾ ਹਾਈ ਆ। ਇਹਨੂੰ ਤਾਂ ਮੈਂ ਨਾ ਕਰਾਉਣ ਨਹੀਂ ਰਹਿਣ ਦੋ ਹੈ। ਹਾਂ, ਇਹਨੂੰ ਤਾਂ ਕਰਾਉਣ ਨਹੀਂ ਰਹਿਣ ਦੋ। ਓ ਇਹਨੂੰ ਕਰਾਉਣ ਨਹੀਂ ਰਹਿਣ ਦੋ, ਧੂੰਆਂ ਛੱਡ ਜੂ ਪਰ ਕਰਾ ਲੈਣ ਦੇ। ਮਿੱਤਰੋ ਟਰੈਕਟਰ ਜਿੰਨਾ ਸੈਟਿੰਗ ਕਰਕੇ ਦੂਜਾ 911 ਚੱਲਿਆ ਨਾ, ਇਹਦਾ ਸੈਂਪਲ ਹੀ ਉਦਾਂ ਚੱਲਦਾ। 2000 ਚੱਕਰ ਗੇਅਰ ਗੋਡੀ।
13 ਮਿਸਤਰੀ ਬੈਠਾ ਉਹਨਾਂ ਟਰਾਈ ਲੈਣ, ਕੋਚ ਸਾਹਿਬ ਆਪ ਹੋਇਆ ਮੂਹਰੇ। ਚੱਕ ਵੀ ਮਿੱਤਰੋ, ਤੀਜਾ ਹੀ ਲਾਤਾ 13 ਹਲਾਂ ਤੇ, ਬਿਨਾਂ ਸੈਟਿੰਗ ਤੋਂ ਆਏ, ਸਾਰਿਆਂ ਨੇ ਢੋਈ ਬੰਦਾ। ਹਾਂ ਹੈ, ਹਾਂ
ਕਰੋ ਧੂਏ ਦਾਣਿਆਂ ਨੇ ਨਹੀਂ ਧੂਏ ਬੰਦ ਵਧੀਆ
ਤੂੰ ਐ ਨਹੀਂ ਮਾਰਦੇ ਨਹੀਂ ਤੂੰ ਆ ਇੰਨਾ ਵੀ ਉਹਦਾ ਯਾਰ, ਉਹਦਾ ਮਾਰੂਗਾ ਹੀ ਇੰਨਾ ਤਾਂ।
ਮਾੜਾ ਮਾਰਦਾ ਇਹਨੂੰ ਦੇ ਮਾੜਾ ਸੱਟ ਮਾਰ ਕੇ ਫਿਰ
ਇਹ ਸੈਟਿੰਗ ਵੀ ਕਰਦਾ ਚਲੋ।
ਇਹਨੇ ਕਹਿੰਦਾ ਮਾਰਦੇ ਆ 911
ਸਾਈਡ ਤੇ ਥੱਲੇ ਲੀਵਰ ਦੋਨੇ ਸਹੀ, ਇਹਨੂੰ ਲੋੜ ਹੀ ਨਹੀਂ ਪੈਣੀ ਕਰਨ ਦੀ ਹੈ ਨਾ। ਇਹ ਤੂੰ ਆ ਪਾੜ ਦੂ ਭੈਣ ਦਾ ਨਾ ਕਹੋ।
ਨਹੀਂ ਲੋੜ ਯਾਰ ਬਾਬਾ
ਮਿਸਤਰੀ ਕਹਿੰਦਾ ਚਲਾ ਕੇ, ਕਹਿੰਦਾ ਲੋੜ ਹੀ ਨਹੀਂ, ਇਹਨਾਂ ਦਾ ਲੋੜ ਹੀ ਨਹੀਂ, ਪਹਿਲਾਂ ਹੀ ਦੱਸਤਾ ਤੁਹਾਨੂੰ ਚਲਾ ਕੇ ਹੀ।
ਸਹੀ ਆ, ਇਹਨੂੰ ਸੈੱਟ ਦੀ ਲੋੜ
ਨਹੀਂ ਠੀਕ ਆ ਬਾਈ ਦੀ ਆ ਵੀ ਗੱਲ ਸਿਆਣੀ ਆ ਯਾਰ, ਹਨਾ, ਸਿਆਣੀ ਗੱਲ ਆ।
ਹਾਂ ਸਿਆਣੀ ਨਹੀਂ ਅਗਲਾ 25 ਦਾ ਲੈ ਕੇ ਹੁਣ ਲਿਆ
ਨਹੀਂ ਅਗਲਾ ਕਹਿੰਦਾ ਪੈਸੇ ਹੀ ਲੈਣੇ ਆ, ਆਪਾਂ ਤਾਂ ਕਰ ਦਿੰਨੇ ਆ ਪੰਪ।
ਸਹੀ ਆ, ਸਹੀ ਆ ਟਰੈਕਟਰ ਪੂਰਾ ਤੋਰਾ ਹੀ ਆ ਇੱਥੇ ਪਿੱਛੇ
ਹਾਂ ਹੁਣ ਫੋਰਡ ਦੀ ਸੈਟਿੰਗ ਆਉਣ ਲੱਗੀ ਆ।
ਕਲੱਚ ਦੇ ਦੀ ਆਈ ਉਹ ਵੀ ਚੱਲਦਾ ਧੱਕੇ ਨਾਲ ਲੈਫਟ ਕਿੱਧਰ ਨੂੰ ਭੱਜ ਲਿਆ ਆਹ ਨੂੰ ਪਾਇਆ ਮੈਂ ਤੇ ਆਹ ਮੈਂ ਦੋਵੇਂ ਟਾਇਰਾਂ ਦਾ ਭਰਾ ਪੈਂਦੇ ਹੋਣਗੇ ਇਹਦੇ
ਕਿੰਨੇ ਇਹ 9 ਹਲਾਂ ਦੇ ਆ ਨਾ, 11
11 ਇਹ ਤੋਂ ਮੈਨੂੰ ਇਹ ਜਵਾੜਦਾ ਭਾਵੇਂ ਪਏ ਕਿੱਥੇ ਕਾ ਟਾਇਰ ਖੜਨ ਲੱਗ ਗਿਆ ਨੇ। ਆਹ ਤਾਂ ਬਾਹਲੀ ਰੀਲ ਲੱਗੀ ਭਰਦੀ ਬਾਹਰ ਉਹ ਕੰਪਿਊਟਰ ਲੱਗਣ ਵਾਲੇ ਬਾਤ ਨਹੀਂ
ਇਹ ਫੋਰਡ ਕਰਨਾ ਸੈੱਟ ਲਾ, ਉਹਦਾ 11 ਦੇ ਨਹੀਂ ਦੱਬਦਾ, 11 ਦੇ ਨਹੀਂ ਦੱਬਦਾ ਉਹਦਾ। ਨਹੀਂ ਕਰਨਾ ਸੈੱਟ ਤਾਂ ਉਹ ਹਨਾ।
ਕਰੂਗਾ।
ਅਰਜਨ 605 ਮਿੱਤਰੋ, ਪਹਿਲੇ ਹਾਈ ਚ 2000 ਚੱਕਰ।
ਚੱਕੋ ਜੀ, ਪਹਿਲਾ ਹਾਈ ਆ। ਇਹ ਸਾਰਿਆਂ ਤੋਂ ਵਧੀਆ 911 ਨਹੀਂ ਚੱਲਿਆ।
ਬਹੁਤ ਦੂਜੇ ਬਿਨਾਂ ਸੈਟਿੰਗ ਵਾਲਾ ਟਰੈਕਟਰ 6-7।
ਤੇ ਸੈਟਿੰਗ ਉਹਦੀ ਕੀਤੀ ਵੀ, ਇੰਜਣ ਉਂਜਣ ਕੀਤਾ ਕਰਕੇ ਨਾ, ਤਾਂ ਕਰਕੇ ਆ।
ਇੰਜਣ ਕੀਤਾ ਕਰਕੇ ਆ, ਪਹਿਲਾਂ ਹੀ ਸੈਟਿੰਗ ਆ, ਨਵਾਂ ਇੰਜਣ ਉਹਦਾ।
ਪਹਿਲਾਂ ਸੈਟਿੰਗ ਹੀ ਆ ਇਹਦੀ।
ਸੈਟਿੰਗ ਹੋ ਗਈ, ਲੈ ਜਾ ਪਾਲੀ ਵਾਲਾ।
ਲੋ ਲਾਤਾ ਤੀਜਾ ਨਾ।
ਪਹਿਲੇ ਹਾਈ 'ਚ ਦੇਖਦਾ ਸੀ ਪਹਿਲਾਂ ਤੁਰਿਆ ਹੀ।
ਸੈਲ ਦਾ ਫੋਨ। ਇਹ ਵਿਦਆਊਟ ਸੈਟਿੰਗ ਆ ਮਿੱਤਰੋ ਟਰੈਕਟਰ। ਇਹ ਤੋਂ ਬਾਅਦ ਸੈਟਿੰਗ ਕਰਕੇ ਚਲਾਉਣਾ ਬਾਈ ਨੇ, ਤੇ ਉਹ ਵੀ ਦਿਖਾਵਾਂ ਤੁਹਾਨੂੰ ਸੈਟਿੰਗ ਕਰਕੇ ਚਲਾਉਂਦਾ ਕਿਵੇਂ।
ਬੰਦ ਹੋਣੀ ਹੋਣਾ। ਯਾਰ ਦੂਜੇ ਲਾ ਗੱਲ ਸੁਣ ਲਾ, ਹੁਣ ਇਹ ਚ ਪਾਣੀ ਚੀਰਨ ਲੱਗ ਜੂ ਪੈਲੀ ਚ। ਹਾਂ, ਅੱਗੇ ਭਾਵੇਂ ਨਾ ਪਾਣੀ ਪੀਣਾ ਗੱਲ ਕਰੇ ਕੰਪਿਊਟਰ ਕਰਾਣੀ ਲੱਗ।
ਕਿਹੜਾ ਗੇਅਰ ਸੀਗਾ ਹੁਣ? ਪਹਿਲੇ ਹਾਈ 'ਚ ਸੀਗਾ, ਪਹਿਲੇ ਹਾਈ ਤਾਂ ਚੱਲਦਾ ਨਹੀਂ ਜਮਾਂ ਵੀ ਹਨਾ। ਤੇ ਹੁਣ ਸੈਟਿੰਗ ਕਰਕੇ ਚਲਾਵਾਂਗੇ ਫਿਰ। ਕਿੰਨੇ ਚੱਕਰ ਡ੍ਰੌਪ ਕਰ ਜਾਂਦਾ ਇਹ?
1400 ਤੇ ਆ ਜਾਂਦਾ, 2000।
2000 ਤੋਂ 1400 ਤੇ। ਠੀਕ ਆ। ਇਹ 14 ਮਾਡਲ ਟਰੈਕਟਰ ਆ। ਬਾਈ ਨੂੰ ਪੁੱਛਾਂਗੇ, ਬਾਈ ਕਿਵੇਂ ਚੱਲਦਾ ਇਹ ਸਿਸਟਮ ਇਹਦਾ ਹਜੇ?
ਭਰਾਵਾ ਬਸ ਅਸੀਂ ਤਾਂ ਬੜਾ ਵਿੱਕੀ ਵਾਲਾ ਟਰੈਕਟਰ ਸੈੱਟ ਕਰਾਇਆ ਤਾਂ ਚੱਲ ਅਸੀਂ ਦੇ ਲੈਂਦੇ ਆ।
ਠੀਕ ਆ।
ਆਪਾਂ ਬੜਾ
ਤੇ ਮਿੱਤਰੋ ਹੁਣ ਸੈਟਿੰਗ ਕਰਕੇ ਚਲਾਇਆ, ਵੇਖੋ ਚੱਲਦਾ ਹੁਣ। ਪਹਿਲੇ ਹਾਈ 'ਚ ਉੱਤੇ ਦਿਖਾ ਜਾ ਕੇ ਦਿਖਾਉਣਾ ਤੁਹਾਨੂੰ RPM ਉਹਦੇ ਫਿਰ ਕੀ ਕਹਿੰਦਾ। ਹਾਈ ਪਹਿਲਾ ਹਾਈ ਦੇ 2000 ਚੱਕਰ। ਚੱਲ ਹਾਲ ਹੈਗਾ 13। ਤੇ ਪਹਿਲਾਂ ਮਿੱਤਰੋ ਰੋ ਪਿੱਟ ਕੇ ਚੱਲਦਾ ਜੀ ਮਸਾਂ ਹੀ ਪਹਿਲੇ ਹਾਈ ਤਾਂ। ਅਜੇ ਇੱਕ ਵਾਰੀ ਹੋਰ ਹੋਊ ਸੈਟਿੰਗ ਇਹਦੀ ਮਾੜੀ ਜੀ, ਅਜੇ ਚੈੱਕ ਕਰਦਾ ਬਾਈ ਥੋੜੀ ਸੈਟਿੰਗ ਕਰਕੇ, ਇਹ ਤੋਂ ਬਾਅਦ ਇੱਕ ਵਾਰੀ ਹੋਰ ਹੋਊਗੀ। ਆ ਵੀ ਜਮਾਂ ਖਰਾ ਹੀ ਕੰਮ ਹੋਇਆ ਪਿਆ। ਇਹ ਪਹਿਲਾਂ ਚੱਲਦਾ ਜੀ 50% ਹੀ, ਹੁਣ 75 ਹੋ ਗਿਆ ਨਾ, ਇਹ ਤੋਂ ਬਾਅਦ ਹੋ ਜੂ 100 ਹੀ।
ਲਾਦਾ ਚੌਥਾ ਲੋ ਬਾਈ ਨੇ 13 ਹਲਾਂ ਤੇ। ਇਹ ਅਰਜਨ ਦਾ ਚੌਥੇ ਚ ਕਹਿੰਦੇ ਤੋਰਾ ਵੱਧ ਹੁੰਦਾਗਾ। ਚੌਥਾ ਲੋ। ਪਹਿਲਾਂ ਪਹਿਲੇ ਹਾਈ ਸੀ, ਹੁਣ ਚੌਥੇ ਲੋ ਚ। ਆਹ ਦਾ 15 ਹਲਾਂ ਤੇ ਇਹਦੀ ਸੈਟਿੰਗ ਹੋ ਗਈ ਸੀ ਪਹਿਲਾਂ। ਵੇਟ ਵੀ ਆ ਟਾਇਰਾਂ 'ਚ, ਪਰ ਟਾਇਰ ਉਹਦੇ ਹੈਗਾ ਸਿੰਪਲ, ਵੇਟ ਹੈਗਾ 80 80 ਕਿਲੋ ਟਾਇਰਾਂ 'ਚ। ਚੌਥੇ ਲੋ ਚ ਆਉਣਾ 2000 ਚੱਕਰ। ਇੱਧਰੋਂ ਕਰਤੀ ਸੈਟਿੰਗ ਅਰਜਨ ਦੀ, ਦੁਬਾਰਾ ਫੇਰ ਛੱਡਤਾ ਬਾਈ ਨੇ ਸੈਟਿੰਗ ਸੁਟਿੰਗ ਕਰਕੇ।
ਕਰ ਲਾ ਮੜੀ ਫੋਨ। ਹੁਣੇ ਕਰ ਲਈ। ਓਕੇ ਬਾਈ। ਅਗਲੀ ਗੱਲ
ਪਹਿਲਾ ਹਾਈ ਆ ਮਿੱਤਰੋ ਅਰਜਨ ਦਾ 13 ਹਲਾਂ ਤੇ।
ਹਾਂ, ਤੂੰ ਕਰਾਈਏ, ਤੂੰ ਹੱਥ ਕਰਾਈਏ ਮੜਾ ਜਿਹਾ ਤਾਂ ਕਰਾਈਏ ਫਿਰ।
ਹੁਣ ਲਾਤਾ ਮਿੱਤਰੋ ਚੌਥਾ ਲੋ ਉਹਦਾ, ਹਲ ਚੱਕ ਕੇ ਉੱਪਰ ਛੱਡ ਤੇ।